ਚਿਹਰੇ ਤੇ ਨੂਰ ਬਣਾਈ ਰੱਖੀਂ, ਚਿਹਰੇ ਤੇ ਨੂਰ ਬਣਾਈ ਰੱਖੀਂ, ਕਿਤੇ ਹੰਕਾਰ ਨਾ ਬਣ ਜਾਵੀਂ। ਅੱਖੀਆਂ ਨੂੰ ਸ਼ਰਮਾਈ ਰੱਖੀਂ, ਅੱਖੀਆਂ ਨੂੰ ਸ਼ਰਮਾਈ ਰੱਖੀਂ, ਕਿਤੇ ਤਲਵਾਰ ਨਾ ਬਣ ਜਾਵੀਂ। ਨਿਮਰਤਾ ਹੈ ਗੁਣ ਚੰਗਾ, ਨਿਮਰਤਾ ਹੈ ਗੁਣ ਚੰਗਾ, ਕਿਤੇ ਬਘਿਆੜ ਨਾ ਬਣ ਜਾਵੀਂ, ਕਿਤੇ ਬਘਿਆੜ ਨਾ ਬਣ ਜਾਵੀਂ। ਧੋਖਿਆਂ ਤੋਂ ਬਚਾਈ ਰੱਖੀਂ, ਧੋਖਿਆਂ ਤੋਂ ਬਚਾਈ ਰੱਖੀਂ, ਕਿਤੇ ਸ਼ਿਕਾਰ ਨਾ ਬਣ ਜਾਵੀਂ, ਕਿਤੇ ਸ਼ਿਕਾਰ ਨਾ ਬਣ ਜਾਵੀਂ। ਤੈਨੂੰ ਜੀਵਨ ਹੈ ਮੰਨਿਆ, ਤੈਨੂੰ ਜੀਵਨ ਹੈ ਮੰਨਿਆ, ਕਿਤੇ ਤਕਰਾਰ ਨਾ ਬਣ ਜਾਵੀਂ, ਕਿਤੇ ਤਕਰਾਰ ਨਾ ਬਣ ਜਾਵੀਂ। ਮਾਝੀ ਹੀ ਰਹੀਂ ਬਣ ਕੇ, ਮਾਝੀ ਹੀ ਰਹੀਂ ਬਣ ਕੇ, ਕਿਤੇ ਮੰਝਧਾਰ ਨਾ ਬਣ ਜਾਵੀਂ, ਕਿਤੇ ਮੰਝਧਾਰ ਨਾ ਬਣ ਜਾਵੀਂ। ਚਿਹਰੇ ਤੇ ਨੂਰ ਬਣਾਈ ਰੱਖੀਂ, ਕਿਤੇ ਹੰਕਾਰ ਨਾ ਬਣ ਜਾਵੀਂ, ਕਿਤੇ ਹੰਕਾਰ ਨਾ ਬਣ ਜਾਵੀਂ।